ਊੜਾ ਆੜਾ ਈੜੀ ਸੱਸਾ ਹਾਹਾ।
ਆਪਾਂ ਪੰਜਾਬੀ ਦੀ ਲੜੀ ਦੇ ਤਹਿਤ ਆਪਾਂ ਇੱਕ ਲੜੀ ਸ਼ੁਰੂ ਪਹਿਲਾਂ ਕਰ ਲਈ ਸੀ। ਉਸ ਦੇ ਤਹਿਤ ਆਪਾਂ ਪੰਜਾਬੀ ਕਿਵੇਂ ਪੜ੍ਹਨੀ ਆ, ਕਿਵੇਂ ਲਿਖਣੀ ਆ, ਉਸ ਨੂੰ ਆਪਾਂ ਇਹ ਲੜੀ ਸ਼ੁਰੂ ਕੀਤੀ ਹੈ, ਠੀਕ ਹੈ। ਇਸੇ ਪੰਜਾਬੀ ਦੇ ਵਿੱਚ ਪੰਜਾਬੀ ਨੂੰ ਅੱਖਰਾਂ ਨੂੰ ਕੀ ਕਹਿੰਦੇ ਆ ਆਪਾਂ? ਵਰਣਮਾਲਾ। ਵਰਣਮਾਲਾ ਦੇ ਵਿੱਚ ਕੁੱਲ ਕਿੰਨੇ ਅੱਖਰ ਨੇ? 41। 40 ਵਿੱਚੋਂ ਕਿੰਨੇ ਅੱਖਰ ਸਵਰ ਨੇ? ਤਿੰਨ। ਤਿੰਨ ਅੱਖਰ ਸਵਰ ਨੇ। ਕਿਹੜੇ ਕਿਹੜੇ ਨੇ? ਇਹਨਾਂ ਤਿੰਨਾਂ ਨੂੰ ਸਵਰ ਕਹਿੰਦੇ ਨੇ। ਜਿਹੜੇ ਬਾਕੀ ਦੇ ਅੱਖਰ ਆ, ਉਹਨਾਂ ਨੂੰ ਕੀ ਕਹਿੰਦੇ ਆ? ਵਿਅੰਜਨ। ਇਹਨਾਂ ਤਿੰਨਾਂ ਅੱਖਰਾਂ ਦੇ ਵਿੱਚ ਜਿਹੜੇ ਸਵਰ ਅੱਖਰ ਨੇ ਨਾ ਸਾਡੇ ਕੋਲੇ, ਉਹ ਕਿਹੜੇ ਕਿਹੜੇ ਹੈਗੇ ਨੇ? ਆੜਾ, ਆੜਾ ਤੇ ਇਹ ਸਾਡੇ ਕੋਲੇ ਸਵਰ ਅੱਖਰ ਨੇ। ਇਹਨਾਂ ਨੂੰ, ਠੀਕ ਹੈ, ਇਹਨਾਂ ਦੇ ਵਿੱਚ ਇੱਕ ਸਭ ਤੋਂ ਵੱਡਾ ਜਿਹੜਾ ਵਿਅੰਜਨ ਆ, ਬਹੁਤ ਭਾਰਾ ਵਿਅੰਜਨ ਆ, ਉਹ ਇਹਨਾਂ ਤਿੰਨਾਂ ਦੇ ਵਿੱਚ ਹੈਗਾ ਸਾਂਝਾ ਆ। ਉਹਦੇ ਜਿਹੜੀ ਧੁਨੀ ਆ, ਉਸ ਭਾਰੀ ਵਿਅੰਜਨ ਦੀ ਆਉਂਦੀ ਆ। ਜਿਵੇਂ ਇਹਦੇ ਵਿੱਚ ਇਹਨੂੰ ਕੀ ਬੋਲਦੇ ਆ ਅਸੀਂ? ਊੜਾ। ਇਹਨੂੰ ਕੀ ਬੋਲਦੇ ਆ? ਆੜਾ। ਇਹਨੂੰ ਕੀ ਬੋਲਦੇ ਆ? ਇਹਨਾਂ ਤਿੰਨਾਂ ਸਵਰਾਂ ਦੇ ਵਿੱਚ ਇੱਕ ਬਹੁਤ ਭਾਰਾ ਅੱਖਰ ਵਿਅੰਜਨ ਬੋਲਿਆ ਜਾਂਦਾ। ਪਤਾ ਕਿਸੇ ਨੂੰ? ਵਿਅੰਜਨ ਆ, ਬੋਲ ਕੇ ਦੇਖੋ। ਊੜਾ, ਆੜਾ, ਈੜੀ, ਤਿੰਨਾਂ ਦੇ ਵਿੱਚ ਬੋਲਿਆ ਕੀ ਜਾਂਦਾ? ਰਾੜਾ।
ਰਾੜਾ।
ਕੀ ਬੋਲਿਆ ਜਾਂਦਾ ਇਹਨਾਂ ਤਿੰਨਾਂ ਦੇ ਵਿੱਚ?
ਰਾੜਾ।
ਰਾੜਾ ਜਿਹੜਾ ਹੈਗਾ ਵਿਅੰਜਨ ਇਹਨਾਂ ਤਿੰਨਾਂ ਦੇ ਵਿੱਚ ਬੋਲਿਆ ਜਾਂਦਾ, ਠੀਕ ਹੈ। ਆਪਾਂ ਇਹਨਾਂ ਦੀਆਂ ਧੁਨੀਆਂ ਕਰ ਰਹੇ ਹਾਂ, ਸਾਊਂਡਸ ਕਰ ਰਹੇ ਹਾਂ ਵਰਣਮਾਲਾ ਦੇ ਅੱਖਰਾਂ ਦੀਆਂ। ਉਸ ਤੋਂ ਪਹਿਲਾਂ ਅਸੀਂ ਕਿੱਥੋਂ ਤੱਕ ਕਰ ਲਈਆਂ ਸੀ? ঙ ङ ਤੱਕ। ਊੜਾ, ਆੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ঙ ঙ। ঙ ਤੋਂ ਅੱਗੇ ਅਸੀਂ ਅੱਜ ਕਰਦੇ ਹਾਂ, ਠੀਕ ਹੈ। ঙ ਤੋਂ ਅੱਗੇ ਕੀ ਆਉਂਦਾ ਹੁੰਦਾ? ਚੱਚਾ। ਚੱਚਾ ਕਾਹਦੀ ਸਾਊਂਡ ਦਿੰਦਾ? ਚੱਚਾ ਚ। ਚੱਚੇ ਤੋਂ ਅੱਗੇ ਛੱਛਾ ਸ਼। ਛੱਛੇ ਤੋਂ ਅੱਗੇ ਜੱਜਾ ਜ। ਜੱਜੇ ਤੋਂ ਅੱਗੇ ਝੱਜਾ ਜਿਹੜਾ ਹੈਗਾ ਕਾਹਦੀ ਸਾਊਂਡ ਦਿੰਦਾ? ਚ ਦੀ। ਝੱਜਾ ਚ। ਤੇ ਉਸ ਤੋਂ ਅੱਗੇ ਨਈਆ ਨੌ, ਠੀਕ ਹੈ। ਇਸ ਤੋਂ ਅੱਗੇ ਟੈਂਕਾ। ਟੈਂਕਾ ਕਾਹਦੀ ਸਾਊਂਡ ਦਿੰਦਾ? ਟੈਂਕੇ ਤੋਂ ਅੱਗੇ ਠੱਠਾ ਠ, ਠੱਠਾ ਠ। ਉਸ ਤੋਂ ਅੱਗੇ ਡੱਡਾ, ਉਸ ਤੋਂ ਅੱਗੇ ਢੱਡਾ ਢ, ਉਸ ਤੋਂ ਅੱਗੇ ਣ। ਠੀਕ ਹੈ, ਨਾਣਾ, ਣ। ਹੁਣ ਤੁਸੀਂ ਫਿਰ ਦੇਖੋ, ਜਿਹੜੇ ਇਹ ਸਾਡੇ ਕੋਲੇ ਅੱਖਰ ਨੇ, ਇਹ ਕਾਹਦੀ ਕਾਹਦੀ ਸਾਊਂਡ ਦਿੰਦੇ ਨੇ? ਚੱਚੇ ਨੇ ਕਾਹਦੀ ਸਾਊਂਡ ਦਿੱਤੀ? ਛੱਛੇ ਨੇ? ਜੱਜੇ ਨੇ? ਝੱਜੇ ਨੇ? ਨਈਏ ਨੇ? ਟੈਂਕੇ ਨੇ? ਠੱਠੇ ਨੇ? ਡੱਡੇ ਨੇ? ਢੱਡੇ ਨੇ? ਤੇ ਨਾਣੇ ਨੇ? ਠੀਕ, ਕਿਸੇ ਵੀ ਇਹ ਜਦੋਂ ਸ਼ਬਦ ਦੇ ਵਿੱਚ ਆਉਂਦੇ ਨੇ, ਕੱਲੇ ਆਉਂਦੇ ਨੇ, ਮੁਕਤੇ ਆਉਂਦੇ ਨੇ, ਮੁਕਤਾ ਸ਼ਬਦ ਦੇ ਵਿੱਚ, ਤਾਂ ਉਹ ਇਹ ਸਾਊਂਡ ਦਿੰਦੇ ਨੇ। ਇਸ ਤੋਂ ਅੱਗੇ ਆਪਾਂ ਕੱਲ੍ਹ ਨੂੰ ਜਿਹੜੇ ਸੀਗੇ, ਅੱਜ ਆਪਾਂ 10 ਅੱਖਰ ਕੀਤੇ ਨੇ ਨਾ, ਕੱਲ੍ਹ ਨੂੰ 10 ਅੱਖਰ ਆਪਾਂ ਹੋਰ ਕਰਾਂਗੇ। ਉਦੋਂ ਤੱਕ ਇਹ ਸਾਰਿਆਂ ਨੇ ਯਾਦ ਕਰਨੇ ਆ।